ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਆ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਅੱਜ ਦੀ ਜਿਹੜੀ ਵੀਡੀਓ ਹੈ ਨਾ, ਅਸੀਂ ਵੇਖਾਂ ਜੀ, ਬਾਈ Dhadrianwale ਨੇ ਦੱਸਿਆ ਕਿ ਜ਼ਿੰਦਗੀ ਕਿਵੇਂ ਗੁਜ਼ਾਰਦੇ ਨੇ ਤੇ ਕਿਵੇਂ ਗੁਜ਼ਾਰਨੀ ਚਾਹੀਦੀ ਹੈ।
ਕਲਾ ਵਿੱਚ ਰੱਖੇ।
ਚਲੋ ਪਹਿਲੇ ਵੀਡੀਓ ਵੇਖ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਾਂਗੇ। ਤੇ ਐ ਲਓ ਜੀ ਅੱਜ ਦੀ।
ਕਈ ਬੰਦੇ ਗੱਲ ਕਰਨਗੇ, ਲਾਈਫ ਸੈੱਟ ਕਰ ਲਈਏ, ਲਾਈਫ ਸੈੱਟ। ਮੈਨੂੰ ਤੁਸੀਂ ਇਹ ਦੱਸੋ ਵੀ ਲਾਈਫ ਸੈੱਟ ਦਾ ਅਰਥ ਕੀ ਹੈ? ਕੀ ਸਮਝਦਾ ਲਾਈਫ ਸੈੱਟ ਮਤਲਬ? ਪੁੱਛ ਲਓ ਬੱਚਿਆਂ, ਲਾਈਫ ਸੈੱਟ ਬਾ ਪੜ੍ਹਾਈ ਕਰ ਲਈ ਇੱਕ ਵਾਰੀ, ਜਦੋਂ ਗ੍ਰੈਜੂਏਸ਼ਨ ਹੋ ਗਈ, ਐਮਏ ਕਰ ਲਈ, ਪੀਐਚਡੀ ਕਰ ਲਈ, ਲਾਈਫ ਸੈੱਟ ਹੀ ਹੈ, ਪੜ੍ਹਾਈ ਕਰ ਲਈ। ਹੁਣ ਕਹਿੰਦਾ ਬਸ ਜੀ, ਜੇ ਕਿਤੇ ਨੌਕਰੀ ਚੰਗੀ ਸਰਕਾਰੀ ਲੱਗ ਜੇ, ਲਾਈਫ ਸੈੱਟ ਹੈ, ਮਿਲ ਗਈ ਨੌਕਰੀ। ਹੁਣ ਵਿਆਹ ਚੰਗੀ ਆ ਜੇ ਨਾ ਬੀਬੀ, ਫਿਰ ਲਾਈਫ ਸੈੱਟ ਹੈ, ਆ ਗਈ। ਹੁਣ ਕਹਿੰਦਾ ਵਾ ਮੁੰਡਾ ਆ ਜਾਏ ਨਾ ਕਿਤੇ, ਬੱਚਾ ਹੋ ਜਾਏ, ਲਾਈਫ ਫੇਰ ਸੈੱਟ ਹੈ, ਹੋ ਗਿਆ। ਹੁਣ ਇਹ ਚੰਗੇ ਸਕੂਲ 'ਚ ਪੜ੍ਹ ਕੇ ਨਾਂ ਰੋਸ਼ਨ ਕਰੇ ਨਾ ਮੇਰਾ, ਫੇਰ ਲਾਈਫ ਸੈੱਟ ਹੈ। ਲੈ ਹੁਣ ਇਹ ਵੀ ਹੋ ਗਿਆ। ਹੁਣ ਕਿਤੇ ਇਹ ਵੀ ਕਿਤੇ ਵੱਡੀ ਨੌਕਰੀ ਲੱਗ ਜੇ, ਫੇਰ ਲਾਈਫ ਸੈੱਟ ਹੈ। ਤੇਰੀ ਲਾਈਫ ਸੈੱਟ ਕਿੱਥੇ ਹੁੰਦੀ ਹੈ? ਇੱਕ ਵਾਰੀ ਕੈਨੇਡਾ ਦਾ ਵੀਜ਼ਾ ਲੱਗ ਜਾਏ ਨਾ, ਮੁੜ ਕੇ ਲਾਈਫ ਸੈੱਟ ਹੈ। ਲੈ ਕੈਨੇਡਾ ਦਾ ਲੱਗ ਗਿਆ, ਹੁਣ ਸੈੱਟ ਹੈ। ਅਮਰੀਕਾ ਅੱਪੜ ਗਿਆ, ਹੁਣ ਸੈੱਟ ਹੈ। ਸਾਰੇ ਉੱਥੇ ਆਪਾਂ ਲਾਈਫ ਸੈੱਟ ਹੋ ਗਈ ਸਾਡੀ? ਨਹੀਂ, ਯਾਦ ਰੱਖੋ, ਲਾਈਫ ਸੈੱਟ ਉੱਥੇ ਹੀ ਸੈੱਟ ਹੈ ਜਿੱਥੇ ਮਾਈਂਡ ਸੈੱਟ ਹੈ।
ਬਿਲਕੁਲ।
ਲਾਈਫ ਸੈੱਟ ਨਹੀਂ ਕਰਨੀ, ਮਾਈਂਡ ਸੈੱਟ ਕਰੋ। ਮਾਈਂਡ ਸੈੱਟ ਕਰ ਲੈ, ਛੱਪਰੀਆਂ 'ਚ ਵੀ ਨਜ਼ਾਰਾ ਹੈ। ਮਾਈਂਡ ਸੈੱਟ ਨਾ ਕਰ ਸਕਿਆ, ਕੈਨੇਡਾ ਅਮਰੀਕਾ ਜਾ ਕੇ ਵੀ ਰੋਏਗਾ। ਮਾਈਂਡ ਸੈੱਟ ਕਰਨਾ ਸਿੱਖਣਾ। ਲਾਈਫ ਸੈੱਟ ਕਰਦੇ ਕਰਦੇ ਮਰ ਜਾਂਗੇ, ਇਹ ਨਹੀਂ ਸੈੱਟ ਹੁੰਦੀ, ਮਾਈਂਡ ਸੈੱਟ ਕਰਨਾ ਪੈਂਦਾ ਹੈ। ਲਾਈਫ ਸੈੱਟ ਉਦਣ ਹੀ ਹੋ ਜਾਣੀ ਹੈ। ਮਾਈਂਡ ਸੈੱਟ ਸਾਈਕਲ ਤੇ ਕਰ ਲੈ ਤੇ ਮਾਈਂਡ ਸੈੱਟ ਜਹਾਜ਼ ਤੇ ਵੀ ਨਾ ਕਰ, ਇਹ ਤੇਰੀ ਆਪਣੀ ਮਰਜ਼ੀ ਹੈ। ਇੱਕ ਦਾ ਜਹਾਜ਼ ਤੇ ਵੀ ਮਾਈਂਡ ਸੈੱਟ ਨਹੀਂ ਹੋਇਆ, ਹੈਲੀਕਾਪਟਰ ਹੈਗਾ ਪਰ ਨਾ ਫਲਾਣੇ ਬੰਦੇ ਕੋਲ। ਮੈਂ ਖੁਦ ਸੁਣੀ ਹੈ ਇਹ ਗੱਲ, ਅਮਰੀਕਾ ਦੇ ਵਿੱਚ ਇੱਕ ਘਰ ਗਿਆ, ਜਹਾਜ਼ ਬਹੁਤ ਵੱਡਾ ਖੜਾ, ਉਹ ਹੈਲੀਕਾਪਟਰ। ਮੈਨੂੰ ਘੁਮਾਇਆ, ਗੇੜੇ ਗੂੜੇ ਦਿੱਤੇ ਸਾਰੇ ਪਾਸੇ ਘੁਮਾ ਕੇ, ਮੁੰਡਾ ਪਾਇਲਟ ਚਲਾਵੇ। ਐ ਛੱਤ ਤੇ ਇੱਕ ਜਹਾਜ਼ ਖੜਾ ਆ, ਗੱਡੀਆਂ ਹੀ ਗੱਡੀਆਂ ਘਰ 'ਚ, ਘਾਟਾ ਕਿਸੇ ਗੱਲ ਦਾ ਨਹੀਂ। ਤੇ ਇਦਾਂ ਅਸੀਂ ਗੱਲਬਾਤ ਕਰੀਏ ਤੇ ਗੇੜਾ ਗੂੜਾ ਕਢਾਇਆ, ਮੈਂ ਕਿਹਾ ਨਜ਼ਾਰਾ ਆ ਗਿਆ। ਕਹਿੰਦੇ ਨਹੀਂ ਨਹੀਂ, ਇਹ ਕੁਛ ਨਹੀਂ। ਮੈਂ ਕਿਹਾ ਕੀ ਹੋਇਆ? ਕਹਿੰਦੇ ਇਹ ਤੇ ਜੀ 6 ਸੀਟਰ ਹੈ। ਫਿਰ ਕਹਿੰਦੇ ਅਸੀਂ ਸੋਚਿਆ ਵੀ 8-10 ਸੀਟਰ ਲਿਆਉਣਾ, ਵੱਡਾ ਲਿਆਉਣਾ। ਕਹਿੰਦੇ ਅਜੇ ਉਹ ਹੋਰ ਵੱਡਾ ਸੋਚ ਕੇ ਬੈਠੇ। ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ, ਕਲਪਦਾ ਬਥੇਰਾ, ਫਿਰ ਵੀ ਰਹਿੰਦੀਆਂ ਅਧੂਰੀਆਂ। ਸਾਈਕਲ ਵਾਲਾ ਕਹਿੰਦਾ ਮੇਰੇ ਕੋਲ ਸੋਹਣੀ ਕਾਰ ਹੋਵੇ, ਕਾਰ ਵਾਲਾ ਕਹਿੰਦਾ ਮੇਰੀ ਹਵਾ 'ਚ ਉਡਾਰ ਹੋਵੇ। ਵੇਖਦਾ ਜਹਾਜ਼ ਨੂੰ ਤੇ ਵੱਟਦਾ ਘੂਰੀਆਂ, ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ। ਇਹ ਤੇ ਤ੍ਰਿਪਤ ਹੋਣ ਵੀਰੋ, ਰੱਜਣ ਵਿੱਚ ਤੇ ਤ੍ਰਿਪਤ ਹੋਣ ਵਿੱਚ ਫਰਕ ਹੈ। ਸੁਣੋ, ਰੱਜਦਾ ਹੈ ਤਨ ਤੇ ਤ੍ਰਿਪਤ ਹੁੰਦਾ ਹੈ ਮਨ। ਸਹਸ ਖੱਟੈ ਲੱਖ ਕੋ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਮਨ ਦੀ ਤ੍ਰਿਪਤੀ ਹੈ ਨਾ ਜਿਹੜੀ, ਜਿੱਥੇ ਮਾਈਂਡ ਸੈੱਟ ਕਰ ਲੇਗਾ ਉੱਥੇ ਹੀ ਹੋ ਜਾਏਗੀ।
ਪੁਰਾਣੇ ਕਹਿੰਦੇ ਪੁਰਾਣਿਆਂ ਦੀ ਲਾਈਫ ਸੈੱਟ ਹੈ ਇੱਥੇ। ਉਹ ਘਰ ਬਣਿਆ ਵਧੀਆ, ਮੌਜ ਲੱਗੀ ਹੈ, ਬਾਹਰ ਉਹ ਜਿਵੇਂ ਮੱਝ, ਦੋ ਮੱਝਾਂ ਰੱਖੀਆਂ, ਮਾਈਂਡ ਸੈੱਟ ਹੈ। ਇਹਨੂੰ ਬਾਪੂ ਨੂੰ ਲੈ ਜਾਓ ਅਮਰੀਕਾ, ਸੋਹਣੇ ਸੋਹਣੇ ਪਾਰਕਾਂ 'ਚ ਘੁਮਾਓ, ਇਹਨੇ ਕਹਿਣਾ ਮਰ ਚੱਲਾਂ, ਲੈ ਕੇ ਚੱਲੋ, ਡੰਗਰਾਂ ਦਾ ਗੋਹਾ ਜਿੰਨਾ ਚਿਰ ਵਹਿੰਦਾ ਨਹੀਂ ਮੈਨੂੰ ਨਹੀਂ ਸ਼ਾਂਤੀ ਆਉਂਦੀ। ਇਹਦਾ ਮਾਈਂਡ ਸੈੱਟ ਉੱਥੇ ਹੀ ਹੈ। ਮੈਨੂੰ ਲੈ ਚੱਲੋ ਘਰ, ਮੇਰਾ ਨਹੀਂ ਜੀ ਲੱਗਦਾ, ਕੈਨੇਡਾ ਨੂੰ ਅੱਗ ਲਾਓ, ਇਦਾਂ ਕਹਿਣਗੇ, ਅਸੀਂ ਨਹੀਂ ਜਾਣਾ ਕੈਨੇਡਾ। ਲੈ ਜਾਓ ਬਜ਼ੁਰਗ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇੱਥੇ ਲੰਘਾਈ ਹੈ, ਮਾਈਂਡ ਸੈੱਟ ਜਿਨ੍ਹਾਂ ਨੇ ਇੱਥੇ ਕਰ ਲਿਆ, ਉਹਨਾਂ ਨੂੰ ਅਮਰੀਕਾ ਲੈ ਜਾਓ, ਕਹਿਣਗੇ ਸਾਡੀ ਲਾਈਫ ਸੈੱਟ ਨਹੀਂ ਇੱਥੇ, ਸਾਨੂੰ ਤੇ ਘਰ ਲੈ ਕੇ ਜਾਓ, ਮੈਂ ਤੇ ਪਿੰਡ ਜਾਣਾ ਆਪਣੇ, ਮੈਂ ਤੇ ਪਿੰਡ 'ਚ ਰਹਿਣਾ। ਬੱਚੇ ਕਹਿੰਦੇ ਨੇ ਵੱਡਿਆਂ ਵੱਡਿਆਂ ਸੈਕਟਰਾਂ 'ਚ ਕੋਠੀਆਂ ਪਾਓ, ਮਾਈਂਡ ਕਹਿੰਦਾ ਨਹੀਂ, ਖੇਤ 'ਚ ਪਾਵਾਂਗੇ, ਇੱਥੇ ਹੀ ਲਾਈਫ ਸੈੱਟ ਹੈ। ਮਾਈਂਡ ਸੈੱਟ ਕਿੱਥੇ ਹੈ ਤੁਹਾਡਾ? ਹੁਣ ਇੱਕ ਉਹ ਹੈ ਜਿਹੜਾ ਸਾਈਕਲ ਤੇ ਮਾਈਂਡ ਸੈੱਟ ਕਰਕੇ ਬੈਠਾ, ਇੱਕ ਤਾਂ ਜਹਾਜ਼ ਤੇ ਵੀ ਨਹੀਂ ਹੁੰਦਾ। ਤੁਹਾਨੂੰ ਲੱਗਦਾ ਹੈ ਜਹਾਜ਼ ਖੁਸ਼ ਕਰ ਦੇਗਾ? ਨਹੀਂ ਕਰ ਸਕਦਾ। ਗੱਡੀ ਖੁਸ਼ ਕਰ ਦੇਗੀ? ਗੱਡੀ ਖੜੀ ਰਹਿੰਦੀ, ਮਹੀਨੇ ਕੁ ਬਾਅਦ ਕੱਪੜਾ ਵੀ ਨਹੀਂ ਮਾਰਦਾ ਉੱਤੇ, ਕਦੇ ਨਹੀਂ ਖੁਸ਼ ਹੋਇਆ। ਜਿੰਨੇ ਖੁਸ਼ ਨਹੀਂ ਹੋਣਾ ਉਹਨੇ ਜਹਾਜ਼ ਤੋਂ ਵੀ ਨਹੀਂ ਹੋਣਾ, ਜਿੰਨੇ ਹੋਣਾ ਹੈ ਨਾ ਉਹ ਸਾਈਕਲਾਂ ਤੋਂ ਵੀ ਖੁਸ਼ ਹੋ ਜਾਂਦਾ। ਨਵਾਂ ਸਾਈਕਲ ਆ ਗਿਆ, ਬੜਾ ਨਜ਼ਾਰਾ ਆ ਗਿਆ, ਉਹਨੂੰ ਸਮਝ ਹੈ। ਕਈਆਂ ਦੇ ਛੱਪਰੀਆਂ 'ਚ ਮਾਈਂਡ ਸੈੱਟ ਸੀ। ਹੇਮੇ ਵਰਗਿਆਂ ਕੋਲ ਗੁਰੂ ਅਰਜਨ ਦੇਵ ਜੀ ਆਪ ਗਏ, ਕਹਿੰਦੇ ਹੇਮਿਆ ਬੜਾ ਨਜ਼ਾਰਾ ਆਇਆ। ਕਹਿੰਦਾ ਮਹਾਰਾਜ ਏਡੇ ਏਡੇ ਮਹਿਲਾਂ ਵਾਲੇ ਸੱਦਦੇ ਤੁਹਾਨੂੰ ਮੇਰੀ ਛੱਪਰੀ 'ਚ। ਕਹਿੰਦੇ ਜਿਹੜਾ ਤੇਰੇ ਕੋਲ ਸਕੂਨ ਹੈ ਨਾ ਉਹ ਕਿਸੇ ਕੋਲ, ਰੱਜੀ ਰੂਹ ਹੈ ਤੂੰ, ਤੂੰ ਰੱਜਿਆ ਹੋਇਆ। ਰਾਜਾ ਕਿਹਨੂੰ ਕਹਿੰਦੇ ਨੇ? ਜਿਹੜਾ ਰੱਜਿਆ ਹੋਵੇ। ਰਾਜਾ ਰੱਜਿਆ ਹੋਇਆ ਹੁੰਦਾ ਜਿਹੜਾ। ਤੇ ਜਿਹੜੇ ਭੁੱਖੇ ਹੀ ਤੁਰੇ ਫਿਰਨ ਰਾਜੇ ਨਹੀਂ ਹੁੰਦੇ, ਰੱਜਿਆ ਬੰਦਾ ਰਾਜਾ ਹੁੰਦਾ ਹੈ। ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ, ਪਾਟੇ ਕੱਪੜੇ ਝੌਂਪੜੀ 'ਚ ਰਹਿੰਦਾ, ਜਾਤ ਨਾ ਪੱਤ ਨਾ ਆਦਰੋ ਧਿਆਨ ਪਰਮਿੰਨਾ। ਜਾਤ ਨਹੀਂ ਚੰਗੀ, ਪੱਤ ਇੱਜ਼ਤ ਨਹੀਂ ਬਹੁਤੀ, ਉਹ ਜੰਗਲਾਂ 'ਚ ਫਿਰਦਾ ਹੈ। ਮਿੱਤਰ ਨਾ ਇਠ ਤਨ ਰੂਪਹੀਣ ਕਿਛ ਸਾਕ ਨਾ ਸਿੰਨਾ। ਸਾਕ ਸੰਬੰਧੀ ਕੋਈ ਨਹੀਂ, ਮਿੱਤਰ ਦੋਸਤ ਕੋਈ ਨਹੀਂ, ਰੂਪ ਚੰਗਾ ਕੋਈ ਨਹੀਂ, ਪਰ ਅਕਲ ਹੋਵੇ ਰਾਜਾ ਸਗਲੀ ਸ੍ਰਿਸ਼ਟ ਕਾ, ਸਾਰੀ ਦੁਨੀਆ ਦਾ ਰਾਜਾ ਹੈ। ਹਰ ਨਾਮ ਮਨ ਭਿੰਨਾ, ਇਹਦਾ ਮਨ ਭਿੱਜਿਆ ਹੋਇਆ ਹੋਵੇ ਗਿਆਨ ਨਾਲ, ਅਕਲ ਨਾਲ, ਕਹਿੰਦੇ ਰਾਜਾ ਹੈ। ਰੱਜ ਜਾਓ ਤੇ ਰਾਜੇ ਹੋ, ਮਾਈਂਡ ਸੈੱਟ ਕਰੋ। ਭਰਾਵੋ ਭੁਲੇਖਾ ਹੈ, ਬਾਹਰ ਕੁਝ ਸੈੱਟ ਕਰਨਾ ਪੈਣਾ, ਇਹਨੂੰ ਸੈੱਟ ਕਰਨਾ ਪੈਣਾ। ਜਿੱਦਣ ਮਰਜ਼ੀ ਕਰ ਲਈ, ਇੰਡੀਆ 'ਚ ਰਹਿ ਕੇ ਕਰ ਲੈ, ਚਾਹੇ ਅਮਰੀਕਾ ਜਾ ਕੇ ਕਰ ਲੈ, ਕਰਨਾ ਮਾਈਂਡ ਸੈੱਟ ਪੈਣਾ। ਲਾਈਫ ਸੈੱਟ ਹੋ ਜਾਂਦੀ ਉਦਣ ਹੀ। ਧੀ ਹੈ, ਮਾਈਂਡ ਸੈੱਟ ਹੈ, ਲਾਈਫ ਸੈੱਟ ਹੈ। ਹਾਏ ਓਏ ਪੁੱਤ ਨਹੀਂ ਹੋਇਆ, ਮਾਈਂਡ ਸੈੱਟ ਨਹੀਂ ਹੋ ਰਿਹਾ, ਲਾਈਫ ਸੈੱਟ ਨਹੀਂ ਹੋ ਰਹੀ। ਕੋਈ ਬੱਚਾ ਨਹੀਂ, ਮਾਈਂਡ ਸੈੱਟ ਹੈ, ਕੋਈ ਗੱਲ ਨਹੀਂ, ਨਜ਼ਾਰੇ ਲਵਾਂਗੇ। ਪਰਮਾਤਮਾ ਨੇ ਕਿਹਾ ਓਏ ਤੂੰ ਘੁੰਮ ਫਿਰ ਸਾਰੀ ਦੁਨੀਆ, ਫਿਰ ਪੈਸਾ ਹੈਗਾ ਆਪਣਾ, ਖਾਵਾਂਗੇ ਪੀਵਾਂਗੇ, ਦੋਵੇਂ ਜੀ ਇੱਕ ਦੂਜੇ ਦਾ ਸਹਾਰੇ ਬਣਾ ਰਹਾਂਗੇ। ਲੈ ਇਹਨੇ ਮਾਈਂਡ ਸੈੱਟ ਕਰ ਲਿਆ, ਇਹਦੀ ਲਾਈਫ ਸੈੱਟ ਹੈ। ਪਰ ਇੱਕ ਦੇ ਮਾਈਂਡ 'ਚ ਇੱਕ ਚੀਜ਼ ਘੁੰਮੀ ਜਾਂਦੀ ਹੈ, ਉਹਦਾ ਮਾਈਂਡ ਸੈੱਟ ਨਹੀਂ ਹੋ ਰਿਹਾ, ਉਹਦੀ ਲਾਈਫ ਵੀ ਸੈੱਟ ਨਹੀਂ ਹੋ ਰਹੀ। ਤੁਹਾਨੂੰ ਮਾਈਂਡ ਸੈੱਟ ਕਰਨਾ ਪੈਣਾ, ਕਿਤੇ ਨਾ ਕਿਤੇ ਖਿਲਾਰ ਲਓ, ਮਾਈਂਡ ਸੈੱਟ ਕਰ ਲਓ।
ਮੈਨੂੰ ਪਰਸੋਂ ਚੌਥੇ ਇੱਕ ਬੰਦਾ ਰੋਣ ਲੱਗ ਪਿਆ, ਮੈਂ ਪਰਮੇਸ਼ਰ ਦੁਆਰ ਖੜਾ, ਮੈਨੂੰ ਕਹਿੰਦਾ, ਭਾਈ ਸਾਹਿਬ ਜੀ, ਸਾਰੀ ਜ਼ਿੰਦਗੀ ਕਿਰਾਇਆਂ ਤੇ ਕੱਟਤੀ, ਸਾਰੀ ਜ਼ਿੰਦਗੀ ਕਿਰਾਇਆਂ ਤੇ ਰਵਾਂਗੇ। ਰੋਣ ਲੱਗ ਪਿਆ। ਮੈਂ ਕਿਹਾ, ਮੈਂ ਤੇ ਆਪ ਕਿਰਾਏ ਤੇ ਹੀ ਰਹਿਣਾ, ਜਗ੍ਹਾ ਗੁਰੂ ਗ੍ਰੰਥ ਸਾਹਿਬ ਦੇ ਨਾਂ ਹੈ। ਤੇਰਾ ਘਰ ਕਿਹਦੇ ਨਾਂ ਹੈ ਭਲਾ? ਕਹਿੰਦਾ, ਫਲਾਣੇ ਮਾਲਕ ਦੇ। ਮੈਂ ਕਿਹਾ, ਮੇਰੇ ਵਾਲਾ ਗੁਰਦੁਆਰੇ ਦੇ ਨਾਂ ਹੈ। ਮੈਂ ਆਪ ਕਰਾ ਕੇ ਆਇਆ ਯਾਰ, ਮੈਂ ਆਪਣੀ ਜਿੰਨੀ ਜਾਇਦਾਦ 37, 32 ਕਿੱਲੇ ਮੈਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਕਰਾ ਕੇ ਆਇਆ ਜਾ ਕੇ। ਮੈਂ ਤੇ ਖੁਦ ਕਿਰਾਏ ਤੇ ਰਹਿਣਾ। ਤੂੰ ਮਾਈਂਡ ਸੈੱਟ ਕਰ ਲੈ, ਠੀਕ ਹੈ ਬਸ। ਆ ਜਿੰਨੇ ਵਿਦੇਸ਼ਾਂ ਵਾਲੇ ਨੇ, ਨਾਂ ਦਾ ਹੀ ਹੈ ਘਰ ਮੇਰਾ, ਮੈਂ ਘਰ ਲੈ ਲਿਆ। ਉਹਨੂੰ ਪੁੱਛ ਲਓ ਕਿੰਨੇ ਸਾਲ ਲਈ ਕਿਸ਼ਤ ਭਰਨੀ? 30 ਸਾਲ ਲਈ। ਬੈਂਕ 'ਚ 30 ਸਾਲ ਲਈ ਹੈ ਘਰ, ਨਾਂ ਦਾ ਹੀ ਹੈ ਮੇਰਾ ਘਰ ਹੈ। ਕਿਸ਼ਤਾਂ ਭਰੀ ਜਾਓ, ਭਰੀ ਜਾਓ। ਜਦੋਂ 30 ਸਾਲ ਪੂਰੇ ਹੁੰਦੇ ਨੇ, ਮੁੜ ਕੇ ਫਿਰ ਉਹਨੇ ਨੂੰ ਘਰ ਪੁਰਾਣਾ ਹੋ ਜਾਂਦਾ, ਫਿਰ ਹੋਰ ਲੈ ਲਓ, 30 ਸਾਲ ਦੀ ਫਿਰ ਬੱਝ ਗਿਆ। ਸਾਰੀ ਜ਼ਿੰਦਗੀ ਯਾਰ ਜਿੱਥੇ ਮਰਜ਼ੀ ਖਿਲਾਰ ਲਓ ਮਨ, ਠੀਕ ਹੈ ਬਸ। ਧੀ ਹੈ, ਮਾਈਂਡ ਸੈੱਟ, ਲਾਈਫ ਸੈੱਟ। ਇੱਕ ਪੁੱਤ ਹੈ, ਮਾਈਂਡ ਸੈੱਟ, ਲਾਈਫ ਸੈੱਟ। ਇੱਥੇ ਨਜ਼ਾਰਾ ਲੈਣਾ, ਮੋਟਰਸਾਈਕਲ ਹੈਗਾ, ਤੁਰਨ ਫਿਰਨ ਨੂੰ ਠੀਕ ਹੈ, ਗੁਜ਼ਾਰਾ ਚੱਲਦਾ, ਮਾਈਂਡ ਸੈੱਟ, ਲਾਈਫ ਸੈੱਟ। ਜੇ ਤੂੰ ਮਾਈਂਡ ਸੈੱਟ ਨਾ ਕੀਤਾ, ਤੇਰੀ ਲਾਈਫ ਸੈੱਟ ਨਹੀਂ ਹੋਣੀ। ਕਹਿੰਦੇ ਕਰਮ ਜਾਣਗੇ ਨਾਲੇ, ਤੁਰ ਜਾ ਬਰਮਾ ਨੂੰ, ਪੁਰਾਣੇ ਕਹਿੰਦੇ ਹੁੰਦੇ ਸੀ। ਬਰਮਾ ਬੁਰਮਾ ਤੇ ਨੇੜੇ ਹੀ ਰਹਿ ਗਿਆ ਤੇ ਆਹ ਤੇ ਨਾਲ ਹੈ ਬਰਮਾ। ਕਹਿੰਦੇ ਸੀ ਕਰਮ ਜਾਣਗੇ ਨਾਲੇ, ਤੁਰ ਜਾ ਬਰਮਾ ਨੂੰ। ਹੁਣ ਕਵਾਂਗੇ ਕਰਮ ਜਾਣਗੇ ਨਾਲੇ, ਤੁਰ ਜਾ ਅਮਰੀਕਾ ਨੂੰ। ਕਰਮ ਜਾਣਗੇ ਨਾਲੇ। ਤੇਰੀ ਸੋਚ ਤੇ ਨਾਲ ਹੀ ਜਾਣੀ ਹੈ ਨਾ। ਓਏ ਤੇਰੀ ਭੁੱਖੀ ਸੋਚ ਤੇ ਨਾਲ ਹੀ ਜਾਣੀ, ਉਹਨੇ ਰੱਜਣਾ ਹੀ ਨਹੀਂ। ਅਮਰੀਕਾ ਜਾ ਕੇ ਕਿਹੜਾ ਰੱਜ ਜਾਣਾ? ਰੱਜੇ ਦੀ ਸੋਚ ਹੋਵੇ, ਉਹ ਛੱਪਰੀ 'ਚ ਵੀ ਰੱਜਿਆ ਰਹਿਣਾ। ਅੱਛਾ ਰੱਜੋ, ਰੱਜੀ ਰੱਜੀ ਰੂਹ ਹੋਵੇ, ਰੱਜੀ ਰੂਹ। ਕਈ ਰੱਜੀ ਰੂਹ ਹੁੰਦੇ ਨੇ, ਥੋੜੇ ਚੋਂ ਵੀ ਥੋੜਾ ਦੇ ਦੇਣਗੇ, ਕਹਿਣਗੇ ਕੋਈ ਗੱਲ ਨਹੀਂ, ਥੋੜੇ ਚੋਂ ਵੀ ਥੋੜਾ ਦਾਨ ਕਰ ਦੇਣਗੇ। ਲੋੜਵੰਦ ਉਹਨਾਂ ਦੇ ਘਰ ਆ ਜਾਏਗਾ, ਕਹਿਣਗੇ ਕੋਈ ਨਹੀਂ ਯਾਰ, ਥੋੜੇ ਚੋਂ ਵੀ ਥੋੜਾ ਦੇਣਾ। ਰੱਜਿਆ ਬੰਦਾ ਹੁੰਦਾ ਹੈ। ਤੇ ਕਈਆਂ ਦੀ ਰੂਹ ਰੱਜਦੀ ਹੈ, ਰੱਜਦੇ ਹੀ ਨਹੀਂ, ਸਾਰੀ ਜ਼ਿੰਦਗੀ ਨਹੀਂ ਰੱਜਦੇ। ਤੇ ਭਰਾਵੋ, ਤਨ ਦਾ ਭੁੱਖਾ ਕਿੱਡਾ ਵਿਆਕੁਲ ਹੁੰਦਾ ਹੈ, ਜਿਹਨੂੰ ਰੋਟੀ ਨਾ ਮਿਲੇ, ਤੁਹਾਨੂੰ ਕਿੰਨਾ ਮਨ ਕਾਹਲਾ ਪੈਂਦਾ ਹੈ। ਜਦੋਂ ਬੰਦਾ ਭੁੱਖਾ ਹੋਵੇ, ਸਰੀਰ ਤੰਗ ਕਿੰਨਾ ਕਰਦਾ ਹੈ, ਤੇ ਜਿਨ੍ਹਾਂ ਦਾ ਮਨ ਹੀ ਨਹੀਂ ਰੱਜਦਾ, ਉਹਨਾਂ ਦਾ ਮਨ ਉਹਨਾਂ ਨੂੰ ਕਿੰਨਾ ਤੰਗ ਕਰਦਾ ਹੋਏਗਾ। ਜਿਨ੍ਹਾਂ ਦਾ ਮਨ ਰੱਜਦਾ ਹੀ ਨਹੀਂ, ਰੱਜਦਾ ਹੀ ਨਹੀਂ, ਰੱਜਦਾ ਹੀ ਨਹੀਂ, ਰੱਜਦਾ ਹੀ ਨਹੀਂ, ਮਨ ਕਿੰਨਾ ਤੰਗ ਕਰਦਾ ਹੋਏਗਾ। ਤਾਂ ਕਰਕੇ ਭਰਾਵੋ ਭੈਣੋ, ਮਨ ਦਾ ਰੱਜ ਹੋਣਾ ਚਾਹੀਦਾ। ਮਨ ਨੂੰ ਰਜਾਓ। ਤੇ ਮੈਂ ਤੁਹਾਨੂੰ ਕੱਲ੍ਹ ਕਿਹਾ ਸੀ, ਗੁਰੂ ਗ੍ਰੰਥ ਸਾਹਿਬ ਕੋਲ ਆ ਗਏ ਤੇ ਰੱਜ ਗਏ। ਇਹਨਾਂ ਨੂੰ ਤੇ ਗੁਰੂ ਗੋਬਿੰਦ ਸਿੰਘ ਨੇ ਵੀ ਮੱਥਾ ਟੇਕਿਆ ਸੀ। ਆਪਾਂ ਇਹ ਸੋਚ ਕੇ ਮੱਥਾ ਟੇਕੋ ਵੀ ਐਡੀ ਵੱਡੀ ਹਸਤੀ ਹੈ, ਲੈ ਆਪਾਂ ਰੱਜ ਗਏ।
ਅਸੀਂ ਗੁਰੂ ਗ੍ਰੰਥ ਸਾਹਿਬ ਕੋਲ ਆ ਵੀ ਜਾਂਦੇ ਹਾਂ ਭੁੱਖੇ ਦੇ ਭੁੱਖੇ, ਰੂਹ ਨਹੀਂ ਰੱਜਦੀ। ਤੇ ਰੂਹ ਜੇ ਰਜਾਣੀ ਪੈਣੀ, ਮਾਈਂਡ ਸੈੱਟ ਕਰਕੇ ਮੱਥਾ ਟੇਕ, ਮਾਈਂਡ ਸੈੱਟ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਤੇ ਚੁੱਕ। ਐਦਾਂ ਨਾ ਜਦੋਂ ਘੋੜਾ ਬਣਦਾ, ਸਵਾਰੀ ਮਹਾਰਾਜ ਤੇਰੇ ਸਿਰ ਤੇ ਕਰਦੇ ਆ ਤੇ ਐਂ ਚੱਕ ਕੇ ਲਿਆਉਣਾ, ਉਦੋਂ ਮਾਈਂਡ ਪਹਿਲਾਂ ਸੈੱਟ ਕਰ, ਫੇਰ ਚੱਕੀਂ। ਐਂ ਲੱਗਣਾ ਵੀ ਮੇਰੇ ਵਰਗਾ ਤੇ ਦੁਨੀਆ 'ਚ ਕੋਈ ਵੀ ਨਹੀਂ। ਆਖੇ ਮੇਰੇ ਘਰ ਸਿੱਖ ਦੇ ਚਰਨ ਪਏ, ਮੇਰੇ ਘਰ ਪਏ, ਮੇਰੇ ਤੇ ਸਿਰ ਤੇ ਪਏ, ਮੇਰੇ ਸਿਰ ਤੇ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਚੱਕਿਆ ਸੀ। ਪਰ ਤੂੰ ਚੱਕਿਆ ਨਾ ਚੱਕਿਆ ਇੱਕ ਬਰਾਬਰ ਕਰਤਾ, ਕਿਉਂਕਿ ਪਹਿਲਾਂ ਮਾਈਂਡ ਸੈੱਟ ਕਰ ਫੇਰ ਚੱਕੀਂ। ਗੁਰੂ ਸਾਹਿਬ ਨੂੰ ਮੱਥਾ ਟੇਕਣ ਤੋਂ ਪਹਿਲਾਂ ਮਾਈਂਡ ਸੈੱਟ ਕਰੋ। ਪਹਿਲਾਂ ਆਪਣਾ ਤੁਹਾਡੇ ਮਾਈਂਡ ਨੂੰ ਸੈੱਟ ਕਰੋਗੇ, ਫਿਰ ਨਿੱਕੀ ਜਿਹੀ ਚੀਜ਼ ਵੀ ਬਹੁਤ ਵੱਡੀ ਹੈ। ਤੇ ਜੇ ਮਾਈਂਡ ਸੈੱਟ ਨਹੀਂ, ਫਿਰ ਪਹਾੜ ਵੀ ਰਾਈਆਂ ਵਰਗੇ ਨੇ, ਕੱਖ ਨਹੀਂ। ਮਾਈਂਡ ਸੈੱਟ ਕਰੋ ਆਪਣਾ। ਜਿੱਥੇ ਮਾਈਂਡ ਸੈੱਟ ਕਰ ਲੋਗੇ, ਉੱਥੇ ਹੀ ਲਾਈਫ ਸੈੱਟ ਹੋ ਜਾਏਗੀ। ਸੋਚੋ, ਮੇਰੇ ਸਵਾਲ ਨੂੰ ਦਿਮਾਗ 'ਚ ਘੁਮਾਓ। ਜਿਹਦੇ ਨਾਲ ਪਿਆਰ ਹੋਵੇ, ਜਦੋਂ ਸਾਹਮਣੇ ਆਵੇ, ਅੱਖਾਂ 'ਚੋਂ ਪਾਣੀ ਜਿਹਾ ਨਹੀਂ ਆ ਜਾਂਦਾ ਹੁੰਦਾ? ਸੋਚੋ, ਤੁਹਾਡਾ ਬੱਚਾ ਹੈ, ਦੂਰ ਗਿਆ ਹੋਵੇ, ਪਿਆਰ ਬਹੁਤ ਕਰਦੇ ਹੋ, ਭਲਾ ਜਦੋਂ ਅੱਖਾਂ ਸਾਹਮਣੇ ਆਵੇ ਜਿਹਨੂੰ ਪਿਆਰ ਕਰੀਏ ਤੇ ਸਵਾਦ ਜਿਹਾ ਆਉਂਦਾ ਕਿ ਨਹੀਂ ਆਉਂਦਾ? ਬੋਲੋ ਜੀ। ਤੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਕੇ ਸਵਾਦ ਨਹੀਂ ਆਉਂਦਾ, ਇਹਦਾ ਮਤਲਬ ਪਿਆਰ ਦੀ ਕਮੀ ਹੈ। ਜੇ ਪਿਆਰ ਅੰਦਰ ਭਰ ਕੇ ਰੱਖੋਗੇ, ਜਦੋਂ ਸਾਹਮਣੇ ਜਾਓਗੇ ਅੱਖਾਂ 'ਚ ਪਾਣੀ ਆ ਜਾਣਾ। ਪਿਆਰ ਅੰਦਰ ਭਰਿਆ ਪਿਆ ਤਾਂ ਫੁੱਟ ਜਾਂਦਾ ਨਾਲ ਦੀ ਨਾਲ। ਕਈ ਬੰਦਿਆਂ ਦੀ ਜ਼ਬਾਨ ਬੰਦ ਹੋ ਜਾਂਦੀ ਹੈ। ਮੈਂ ਕਈ ਵਾਰੀ, ਚਲੋ ਸਿੱਖੀ ਕਰਕੇ, ਗੁਰਸਿੱਖ ਕਰਕੇ, ਬਾਣੀ ਕਰਕੇ ਕਈ ਇੰਨਾ ਪਿਆਰ, ਮੈਨੂੰ ਮਿਲਣਗੇ, ਮੈਂ ਕਹਾਂਗਾ ਬੋਲ ਕੁਛ, ਬਸ ਰੋਈ ਜਾਏ, ਅੱਖਾਂ ਚੋਂ ਪਾਣੀ, ਰੋਈ ਜਾਏ। ਕੀ ਹੋ ਰਿਹਾ? ਸ਼ਬਦ ਨਹੀਂ ਔੜਦਾ ਕੋਈ, ਮੈਂ ਬੋਲਾਂ ਕੀ, ਸ਼ਬਦ ਨਹੀਂ ਆਉਂਦਾ। ਹੁਣ ਹੈ ਕੀ ਹੈ? ਇਹ ਹੈ ਪਿਆਰ। ਤੇ ਜਦੋਂ ਨਾ ਅਸੀਂ ਅੰਦਰ ਪਿਆਰ ਭਰ ਕੇ ਰੱਖੀਏ ਤੇ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਕੋਲ ਜਾਵਾਂਗੇ, ਉਹ ਆਪਣੇ ਆਪ ਇੰਨਾ ਨਜ਼ਾਰਾ ਜਿਹਾ ਆਉਣਾ। ਉਹ ਸਵਾਦ ਤੇ ਤੇਰੇ ਪਿਆਰ ਨੇ ਦੇਣਾ ਸੀ ਤੈਨੂੰ। ਤੂੰ ਕਹਵੇਂ ਮੈਂ ਮਹਾਰਾਜ ਕੋਲ ਗਿਆ ਤੇ ਮੈਨੂੰ ਸਵਾਦ ਆਇਆ ਨਹੀਂ, ਆਇਆ ਤਾਂ ਨਹੀਂ ਕਿਉਂਕਿ ਤੇਰੇ ਅੰਦਰ ਪਿਆਰ ਨਹੀਂ। ਹੁਣ ਜੇ ਤੁਸੀਂ ਅੰਮ੍ਰਿਤਸਰ ਸਾਹਿਬ ਜਾਓ, ਤੁਸੀਂ ਕਹੋ ਮੈਂ ਗੁਰੂ ਰਾਮਦਾਸ ਦੇ ਚਰਨਾਂ ਚੱਲਿਆ, ਬੜਾ ਸਵਾਦ ਲੈਣਾ, ਉੱਥੇ ਜਾਣਾ ਹੈ। ਜਿਹੜਾ ਪਿਆਰ ਉੱਥੋਂ ਲਈ ਭਰਿਆ ਨਾ, ਉੱਥੇ ਵੀ ਤੇਰੇ ਪਿਆਰ ਨੇ ਸਵਾਦ ਦਿੱਤਾ। ਉਹ ਪਿਆਰ ਆਪਣੇ ਪਿੰਡ ਵਾਲੇ ਗੁਰਦੁਆਰੇ ਲਈ ਵੀ ਭਰ ਕੇ ਰੱਖ, ਫਿਰ ਜਦੋਂ ਪਿੰਡ ਜਾਇਆ ਕਰੇਗਾ ਉਦੋਂ ਵੀ ਸਵਾਦ ਆਏਗਾ। ਸਵਾਦ ਤੇ ਤੇਰੇ ਪਿਆਰ ਨੇ ਦੇਣਾ। ਅੰਦਰ ਪ੍ਰੇਮ ਭਰਿਆ ਹੋਏਗਾ, ਉਹ ਤੈਨੂੰ ਸਵਾਦ ਦਿੰਦਾ। ਬੜਾ ਮਨ ਸ਼ਾਂਤ ਹੁੰਦਾ, ਸ਼ਾਂਤ ਤੇਰਾ ਪਿਆਰ ਕਰਦਾ ਹੈ। ਤੇ ਉਹ ਪਿਆਰ ਪਿੰਡ ਵਾਲੇ ਗੁਰਦੁਆਰੇ ਵੀ ਬਣਾ ਲੈ ਵੀ ਮੈਂ ਜਦੋਂ ਮਹਾਰਾਜ ਦੇ ਦਰਸ਼ਨ ਕਰਨ ਵਾਲਾ, ਤੁਸੀਂ ਲਓ ਤਜਰਬਾ ਕਰ ਲਓ ਮੇਰਾ, ਸੁਣ ਲਓ, 10 20 ਵਾਰੀ 50 ਵਾਰੀ ਸੋਚ ਕਹਿ, ਜਦੋਂ ਮਹਾਰਾਜ ਦੇ ਦਰਸ਼ਨ ਕਰਦਾ ਨਾ ਆਨੰਦ ਆ ਜਾਂਦਾ, ਆਨੰਦ ਆ ਜਾਂਦਾ। 20 ਵਾਰੀ 50 ਵਾਰੀ ਬੋਲ ਦੇ, ਕਹਿ ਦੇ, ਤੇਰੇ ਅੰਦਰ ਇਹ ਚੀਜ਼ ਸੇਵ ਹੋ ਜਾਏ, ਜਦੋਂ ਮਹਾਰਾਜ ਕੋਲ ਜਾਏਗਾ ਆਨੰਦ ਆਉਣ ਲੱਗ ਜਾਏਗਾ, ਕਿਉਂਕਿ ਕਰ ਲਿਆ ਨਾ ਹੁਣ ਮਾਈਂਡ ਸੈੱਟ।
ਮਾਈਂਡ ਸੈੱਟ ਕਰ ਲਿਆ। ਜਿਹੜਾ ਮਾਈਂਡ ਸੈੱਟ ਤੂੰ ਅੰਮ੍ਰਿਤਸਰ ਲਈ ਕੀਤਾ ਹੈ, ਉਹ ਮਾਈਂਡ ਸੈੱਟ ਆਪਣੇ ਪਿੰਡ ਵਾਲੇ ਗੁਰਦੁਆਰੇ ਵਾਸਤੇ ਵੀ ਕਰ। ਉੱਥੇ ਜਾਵੇਂ ਤੈਨੂੰ ਉੱਥੇ ਵੀ ਨਜ਼ਾਰਾ ਆਵੇ, ਜਦੋਂ ਪਿੰਡ ਵਾਲੇ ਗੁਰਦੁਆਰੇ ਜਾਵੇਂ ਤੈਨੂੰ ਉਦੋਂ ਵੀ ਨਜ਼ਾਰਾ ਆਵੇ। ਇਹ ਨਜ਼ਾਰਾ ਤੇਰਾ ਹੀ ਹੈ ਜਿਹੜਾ ਉੱਥੇ ਕੱਢ ਲੈਣਾ, ਇੱਥੇ ਕੱਢਦਾ ਨਹੀਂ। ਹੈ ਤੇਰੇ ਅੰਦਰ ਹੀ ਹੈ, ਇਹ ਸਵਾਦ ਤੇਰੇ ਅੰਦਰ ਹੀ ਹੈ। ਬਸ ਇਹਨੂੰ ਤੁਸੀਂ ਆਪਣੀ ਜ਼ਿੰਦਗੀ 'ਚ ਲਾਗੂ ਕਰਕੇ ਵੇਖੋ ਤੇ ਮਾਈਂਡ ਸੈੱਟ ਸਿੱਖ ਲਓ, ਮਾਈਂਡ ਸੈੱਟ ਕਰਨਾ ਸਿੱਖ ਲਓ। ਗੁਰੂ ਸਾਹਿਬ ਕਈ ਬੰਦੇ।
ਅੱਛਾ ਜੀ, ਵਾਕਈ ਹੀ ਕਿ
ਬਹੁਤ ਵੱਡੀ ਸਿੱਖ ਸੀ, ਬਹੁਤ ਵੱਡੀ ਨਾ ਇੱਕ ਉਹ ਸਾਨੂੰ ਨਾ ਇੱਕ ਸਬਕ ਦੇ ਗਏ, ਇੱਕ ਸਿੱਖ ਦੇ ਗਏ ਆਪਣੀ ਗੱਲ ਦੇ ਅੰਦਰ ਕਿ ਤੁਸੀਂ ਆਹ ਕਰੋ ਤੇ ਤੁਹਾਡੀ ਜ਼ਿੰਦਗੀ
ਉਹਨਾਂ ਨੇ ਕਿਹਾ ਕਿ ਆਪਣਾ ਮਾਈਂਡ ਸੈੱਟ ਕਰੋ, ਫੇਰ ਹੀ ਕੁਛ ਹੋ ਸਕਦਾ ਵਾ, ਨਹੀਂ ਤੇ ਤੁਸੀਂ ਉਹ ਕਹਿੰਦੇ ਨਾ ਜੇ ਤੁਹਾਡਾ ਮਾਈਂਡ ਸੈੱਟ ਨਹੀਂ ਤੇ ਫਿਰ ਕੁਛ ਵੀ ਨਹੀਂ, ਕੁਛ ਵੀ ਸੈੱਟ ਨਹੀਂ ਹੈ।
ਮਾਈਂਡ ਸੈੱਟ ਕਰੋ,
ਮਤਲਬ ਅਗਰ ਤੁਹਾਡਾ ਮਾਈਂਡ ਛੋਟੀ ਚੀਜ਼ ਤੇ ਸੈੱਟ ਹੋ ਗਿਆ ਤੇ ਸਮਝੋ ਤੁਸੀਂ ਕਾਮਯਾਬ।
ਕਾਮਯਾਬ।
ਤੇ ਮਾਈਂਡ ਤੁਹਾਡਾ ਅਗਰ ਸੈੱਟ ਨਹੀਂ ਤੇ ਤੁਸੀਂ ਵੱਡੀ ਤੋਂ ਵੱਡੀ ਚੀਜ਼ ਲੈ ਕੇ ਵੀ ਕਹਿਣਾ ਕਿ ਅਸੀਂ ਕੋਈ ਨਹੀਂ, ਤੁਸੀਂ ਉਹ ਬੇਚੈਨੀ, ਉਹ ਹਲਚਲ ਲੱਗੀ ਰਹਿ।
ਜਿੰਨਾ ਚਿਰ ਅਸੀਂ ਆਪਣੇ ਆਪ ਨੂੰ ਖੁਦ ਤਸੱਲੀ ਨਹੀਂ ਦੇਵਾਂਗੇ, ਅਸੀਂ ਆਪਣਾ ਆਪ ਖੁਦ ਸੈੱਟ ਨਹੀਂ ਰੱਖਾਂਗੇ, ਖੁਦ ਖੁਸ਼ ਨਹੀਂ ਰਵਾਂਗੇ, ਤੇ ਸਾਨੂੰ ਦੁਨੀਆ ਦੀ ਕੋਈ ਚੀਜ਼ ਖੁਸ਼ ਨਹੀਂ ਕਰ ਸਕਦੀ।
ਖੁਸ਼ ਨਹੀਂ ਕਰ ਸਕਦੀ।
ਖੁਸ਼ ਨਹੀਂ ਕਰ ਸਕਦੀ।
Then ਉਹਨਾਂ ਨੇ ਬੜੀ ਵਧੀਆ ਗੱਲ ਕਹੀ ਕਿ ਤੁਸੀਂ ਉੱਥੇ ਜਾਂਦੇ ਹੋ, ਗੁਰਦੁਆਰਾ ਸਾਹਿਬ ਜਾਂਦੇ ਹੋ ਤੇ ਕਹਿੰਦੇ ਹੋ ਉੱਥੇ ਜਾ ਕੇ ਸਕੂਨ ਮਿਲਦਾ, ਸਵਾਦ ਆਇਆ।
ਸਵਾਦ ਆਇਆ,
ਤੇ ਜੇ ਤੁਸੀਂ ਆਪਣੇ ਪਿੰਡ ਦੇ ਗੁਰਦੁਆਰੇ 'ਚ ਜਾਂਦੇ ਹੋ ਤੇ ਕਹਿੰਦੇ ਹੋ ਜੀ ਇੱਥੇ ਨਹੀਂ, ਉੱਥੇ ਬਹੁਤਾ ਸਵਾਦ ਆਇਆ। ਉੱਥੇ ਕੀ ਹੈ, ਤੁਹਾਡਾ ਆਪਣਾ ਮਾਈਂਡ ਸੈੱਟ ਹੈ ਕਿ ਸਾਨੂੰ ਉੱਥੇ ਜਾ ਕੇ ਸਕੂਨ ਮਿਲਣਾ ਵਾ।
ਅਗਰ ਉਹੀ ਸਕੂਨ ਅਸੀਂ ਆਪਣੇ ਜ਼ਿਹਨ 'ਚ ਇੱਥੇ ਸੋਚ ਲਈਏ ਤੇ ਫਿਰ ਉਹ ਪਿੰਡ ਵਾਲੇ 'ਚ ਵੀ ਓਨਾ ਹੀ ਸਵਾਦ।
ਹੁਣ ਵੇਖੋ, ਕਹਿੰਦੇ ਕਿ ਪਹਿਲੇ ਮੈਨੂੰ ਅਸੀਂ ਪੜ੍ਹ ਲਿਖ ਲਈਏ ਤੇ ਤਦ ਫਿਰ ਉਸ ਤੋਂ ਬਾਅਦ ਕੀ ਜੀ ਅੱਛੀ ਨੌਕਰੀ ਲੱਭ ਜੇ, ਫਿਰ ਸ਼ਾਦੀ ਹੋ ਜੇ, ਫਿਰ ਹੁਣ ਜੀ ਬੱਚਾ ਹੋਈਏ, ਫਿਰ ਉਸ ਤੋਂ ਬਾਅਦ ਜੀ ਅਸੀਂ ਹੁਣ ਇਹਨੂੰ ਚੰਗਾ ਪੜ੍ਹਾ ਲਿਖਾ ਲਈਏ, ਫਿਰ ਉਹਦੀ ਨੌਕਰੀ ਦੀ ਫਿਕਰ, ਫਿਰ ਉਹਨੂੰ ਬਾਹਰ ਭੇਜਣ ਦੀ ਫਿਕਰ।
ਅੱਛੀ ਨੌਕਰੀ ਅੱਛੀ ਜਗ੍ਹਾ ਤੇ ਸ਼ਾਦੀ ਹੋ
ਬੰਦਾ ਤੇ ਕਿਸੇ ਪਾਸੇ ਵੀ ਹੋਇਆ, ਕਹਿੰਦੇ ਲਾਲਚ ਜਿਹੜੀ ਬੰਦੇ ਦੀ ਨਾ,
ਉਹ ਵੱਧਦੀ ਹੈ, ਘਟਦੀ ਨਹੀਂ।
ਉਹ ਵੱਧਦੀ ਰਹਿੰਦੀ ਹੈ। ਆਹ ਹੁਣ ਹੋ ਗਿਆ ਨਾ, ਹੁਣ ਇਸ ਤੋਂ ਅਗਲਾ, ਇਹ ਹੋ ਗਿਆ ਨਾ, ਹੁਣ ਇਸ ਤੋਂ ਅਗਲਾ। ਤੇ ਉਹ ਲੋਕ ਵੀ ਨੇ ਕਹਿੰਦੇ ਜਿਹੜੇ ਝੌਂਪੜੀ ਵਿੱਚ ਰਹਿ ਕੇ ਬੜੇ
ਵੀ ਬੜੇ ਖੁਸ਼ ਹੁੰਦੇ ਰਹਿੰਦੇ ਬੜੇ।
ਕਹਿੰਦੇ ਨੇ ਜਿਹੜਾ ਰਾਜਾ ਹੁੰਦਾ ਨਾ, ਉਹ ਮਨ ਦਾ ਰੱਜਿਆ ਹੁੰਦਾ, ਨਹੀਂ ਤੇ ਬਾਕੀ ਜਿਹੜੀ ਹਵਸ ਆ ਉਹ ਤੇ ਬੰਦੇ ਦੀ ਮੁੱਕਦੀ ਕੋਈ ਨਹੀਂ।
ਬਹੁਤ ਵਧੀਆ ਗੱਲਾਂ ਸੀ।
ਬਹੁਤ ਵਧੀਆ, ਮਤਲਬ ਮਜ਼ਾ ਆਇਆ ਸੁਣ ਕੇ ਕਿ ਵਾਕਈ ਆਪਣੀ ਜ਼ਿੰਦਗੀ ਦਾ ਕੋਈ ਏਮ, ਕੋਈ ਮੋਟਿਵ ਬਣਾ ਲਓ ਕਿ ਅਸੀਂ ਇੰਝ ਹੀ ਆਪਣੀ ਜ਼ਿੰਦਗੀ ਗੁਜ਼ਾਰਨੀ।
ਮਜ਼ਾ ਆਇਆ ਸੁਣ ਕੇ।
ਆਪਣੇ ਆਪ ਨੂੰ ਜਿਸ ਚੀਜ਼ 'ਚ ਤੁਸੀਂ ਢਾਲ ਲੋਗੇ ਨਾ, ਉਸੇ ਚੀਜ਼ 'ਚ ਤੁਸੀਂ ਢਲੇ ਰਹੋ।
ਫਿਰ ਉਸ ਚੀਜ਼ 'ਚ ਆਸਾਨੀਆਂ ਹੋ ਜਾਂਦੀਆਂ।
ਆਸਾਨੀਆਂ ਵਾਕਈ।
ਆਸਾਨੀ ਹੋ ਜਾਂਦੀ ਹੈ ਜਦੋਂ ਅਸੀਂ ਆਪਣੇ ਆਪ ਨੂੰ ਇੱਕ ਜਗ੍ਹਾ ਤੇ ਰੱਖ ਕੇ ਆਪਣੇ ਤੋਂ ਨੀਚੇ ਵੱਲ ਨੂੰ ਵੇਖੀਏ ਨਾ, ਸਾਡੀ ਜ਼ਿੰਦਗੀ ਬੜੀ ਆਸਾਨ ਹੋ ਜਾਂਦੀ।
ਆਸਾਨ ਹੋ। ਤੇ ਜੇ ਆਪਣੇ ਆਪ ਨੂੰ ਰੱਖ ਕੇ ਆਪਣੇ ਤੋਂ ਉੱਤੇ ਵੱਲ ਵੇਖ ਕੇ, ਫਿਰ ਤੁਸੀਂ ਆਪਣੇ ਜ਼ਿੰਦਗੀ 'ਚ ਆਪ ਹੀ ਮੁਸ਼ਕਲਾਤ ਪੈਦਾ ਕਰਦੇ ਹੋ, ਆਪਣੇ ਆਪ ਨੂੰ ਬੇਸਕੂਨੀ ਆਪ ਹੀ ਦੇਂਦੇ ਹੋ।
ਆਪ ਹੀ ਮੁਸ਼ਕਲਾਤ ਪੈਦਾ। ਆਪ ਹੀ
ਹੁਣ ਉਹਨਾਂ ਨੇ ਕਿਹਾ ਕਿ ਵੇਖੋ, ਜਦੋਂ ਭੁੱਖ ਲੱਗੀ ਹੁੰਦੀ ਆ ਤੇ ਕਿੰਨੀ ਬੇਚੈਨੀ ਹੁੰਦੀ ਆ ਕਿ ਫਟਾਫਟ ਭੁੱਖ ਆਪਣੀ ਮਿਟਾਈਏ। ਉਹ ਮਨ ਦੀ ਜਿਹੜੀ ਆ ਉਹ ਸ਼ਾਂਤੀ ਹੁੰਦੀ ਜਦੋਂ ਭੁੱਖ ਖਾ, ਹਾਂ, ਤਨ ਦੀ ਖਾ ਲਵੋ ਤੇ ਸਕੂਨ ਮਿਲ ਜਾਂਦਾ।
ਤੇ ਇਸੇ ਤਰ੍ਹਾਂ ਹੀ ਉਹਨਾਂ ਨੇ ਕਿਹਾ ਕਿ ਮਨ ਦੀ ਸ਼ਾਂਤੀ ਵਾਸਤੇ ਵੀ ਸਾਨੂੰ ਸਕੂਨ ਜਦੋਂ ਚਾਹੀਦਾ ਹੋਏਗਾ, ਸਕੂਨ ਅਸੀਂ ਖੁਦ ਹੀ ਆਪਣੇ ਅੰਦਰ ਅਗਰ ਬਰਕਰਾਰ ਕਿਸੇ ਨੇ ਨਹੀਂ ਦੇਣਾ।
ਕਿਸੇ ਨੇ ਸਾਨੂੰ ਨਹੀਂ ਦੇਣਾ। ਕਿਸੇ ਨੇ ਨਹੀਂ ਦੇਣਾ। ਆਪਣੀ ਸੋਚ, ਆਪਣਾ ਮਾਈਂਡ ਆਪ ਸੈੱਟ ਕਰਨਾ ਪੈਣਾ ਵਾ। ਤੇ ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। ਰੱਬ ਰਾਖਾ।